ਲੋਕਾਂ ਵਿੱਚ ਇਨਸਾਨੀਅਤ ਪੂਰੀ ਤਰ੍ਹਾਂ ਨਾਲ ਖਤਮ ਹੋ ਚੁੱਕੀ ਹੈ, ਜਿਸ ਦੀ ਮਿਸਾਲ ਉਸ ਸਮੇਂ ਦੇਖਣ ਨੂੰ ਮਿਲੀ ਜਦੋਂ ਗੁਰਾਇਆ ਨੇੜਲੇ ਪਿੰਡ ਤੱਖਰਾਂ ਵਿਖੇ ਇੱਕ ਬਜ਼ੁਰਗ ਔਰਤ, ਜਿਸ ਦੇ ਪੁੱਤ ਦੀ ਮੌਤ ਹੋਈ ਹੈ, ਉਸ ਦੀ ਪੁੱਤ ਦੀ ਮੌਤ ਦਾ ਪੁੱਛਣ ਦੇ ਬਹਾਨੇ ਘਰ ਦਾ ਗੇਟ ਖੜਕਾ ਕੇ ਪੁੱਤ ਦਾ ਪੁੱਛਣ ਲੱਗੇ ਪੀੜਤ ਮਹਿਲਾ ਨਾਲ ਲੁੱਟ ਦੀ ਵਾਰਦਾਤ ਨੂੰ ਲੁਟੇਰਾ ਅੰਜਾਮ ਦੇ ਗਿਆ। ਪੀੜਤ ਮਹਿਲਾ ਸਰਬਜੀਤ ਕੌਰ ਨੇ ਦੱਸਿਆ, ਦੁਪਹਿਰ ਡੇਢ ਵਜੇ ਦੇ ਕਰੀਬ ਇੱਕ ਲੁਟੇਰਾ ਮੋਟਰਸਾਈਕਲ ਤੇ ਆਇਆ, ਜਿਸ ਨੇ ਨੀਲੇ ਪਰਨੇ ਨਾਲ ਮੂੰਹ ਬੰਨਿਆ ਹੋਇਆ ਸੀ, ਜਿਸ ਨੇ ਉਸਦੇ ਘਰ ਦਾ ਗੇਟ ਖੜਕਾਇਆ ਤਾਂ ਉਹ ਬਾਹਰ ਆਈ, ਜਿਸ ਨੇ ਪੁੱਛਿਆ ਕਿ ਤੁਹਾਡੇ ਪੁੱਤ ਦੀ ਮੌਤ ਹੋਈ ਹੈ? ਉਨ੍ਹਾਂ ਨੇ ਕਿਹਾ ਹਾਂ, ਤਾਂ ਇੰਨੇ ਵਿੱਚ ਲੁਟੇਰੇ ਨੇ ਉਸਦੇ ਕੰਨਾਂ ਵਿੱਚ ਪਾਈਆਂ ਸੋਨੇ ਦੀਆਂ ਬਾਲੀਆਂ ਨੂੰ ਹੱਥ ਪਾ ਕੇ ਬਾਲੀਆਂ ਝਪਟ ਲਈਆਂ ਅਤੇ ਉਸ ਨੂੰ ਧੱਕਾ ਦੇ ਕੇ ਹੇਠਾਂ ਸੁੱਟ ਕੇ ਫਰਾਰ ਹੋ ਗਿਆ। ਜਿਸ ਦੇ ਰੌਲਾ ਪਾਉਣ ਤੋਂ ਬਾਅਦ ਜਦੋਂ ਤੱਕ ਉਸ ਦਾ ਛੋਟਾ ਮੁੰਡਾ ਹੈਰੀ ਬਾਹਰ ਆਇਆ ਤਾਂ ਲੁਟੇਰਾ ਫਰਾਰ ਹੋ ਗਿਆ ਸੀ। ਇਸ ਦੀ ਸੂਚਨਾ ਗੁਰਾਇਆ ਪੁਲਿਸ ਨੂੰ ਦੇ ਦਿੱਤੀ ਹੈ। ਮੌਕੇ ਤੇ ਗੁਰਾਇਆ ਥਾਣੇ ਤੋਂ ਪੁਲਿਸ ਮੁਲਾਜ਼ਮਾਂ ਨੇ ਆ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਹਾਂਜੀ ਆਂਟੀ ਜੀ, ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ ਆ?
ਤ- ਪਿੰਡ ਤੱਖਰਾਂ ਆ, ਨਾਮ ਮੇਰਾ ਸਰਬਜੀਤ।
ਕੀ ਹੋਇਆ ਅੱਜ?
ਬਸ ਉਹਨਾਂ ਗੇਟ ਖੜਕਾਇਆ, ਮੈਂ ਅੰਦਰੋਂ ਜਾ ਕੇ ਗੇਟ ਖੋਲ੍ਹਿਆ। ਉਹਨੇ ਮੈਨੂੰ ਇਹ ਪੁੱਛਿਆ ਵੀ ਤੁਹਾਡੇ ਮੁੰਡੇ ਦੀ ਮੌਤ ਹੋ ਗਈ ਹੈ। ਤਾਂ ਮੈਂ ਕਿਹਾ ਹਾਂਜੀ। ਹਾਂਜੀ ਕਹਿ ਕੇ ਉਹਨੇ ਮੇਰਾ ਇੱਦਾਂ ਹੱਥ ਪਾ ਲਿਆ, ਹੱਥ ਪਾ ਕੇ ਇੱਦਾਂ ਲਾਹ ਕੇ ਨਾਲ ਹੀ ਮੈਨੂੰ ਸੁੱਟ ਦਿੱਤਾ। ਦੂਜੀ ਗੱਲ ਨਹੀਂ ਹੋਣ ਦਿੱਤੀ ਮੇਰੀ।
ਮੂੰਹ ਬੰਨੇ ਸੀ ਉਹਨਾਂ ਨੇ?
ਹਾਂਜੀ, ਮੂੰਹ ਬੰਨਿਆ ਸੀ।
ਕਿੰਨੇ ਜਣੇ ਸੀਗੇ?
ਇੱਕੋ ਜਣਾ ਸੀਗਾ। ਇੱਕੋ ਹੀ, ਹਾਂ, ਗੇਟ ਦੇ ਵਿੱਚ ਹੀ ਸੀਗਾ ਇੱਕੋ ਹੀ।
ਅੱਛਾ, ਇੱਕੋ ਹੀ ਜਣਾ ਸੀਗਾ। ਠੀਕ।
ਨੀਲੇ ਜਿਹੇ ਪਰਨੇ ਨਾਲ ਮੂੰਹ ਬੰਨਿਆ ਸੀਗਾ।
ਬਾਲੀਆਂ ਖਿੱਚ ਕੇ ਚਲ ਗਏ?
ਹਾਂਜੀ, ਵਾਲੀਆਂ ਖਿੱਚ ਕੇ ਧੱਕਾ ਦੇ ਕੇ ਸੁੱਟ ਕੇ ਚਲ ਗਿਆ।
ਅੱਛਾ, ਸੁੱਟ ਤਾ ਤੁਹਾਨੂੰ? ਸੱਟ ਵੀ ਲੱਗੀ?
ਹਾਂਜੀ, ਥੱਲੇ ਸੁੱਟੇ। ਹਾਂ, ਸੱਟ ਲੱਗੀ ਹੈ ਤਾਂ ਪਈ ਪਈ ਹਾਂ ਮੈਂ, ਸੱਟ ਲੱਗੀ ਚੋਲੇ 'ਤੇ।
ਕਿੰਨੇ ਕੁ ਵਜੇ ਦੀ ਗੱਲ ਹੈ ਆਂਟੀ?
ਇਹ ਡੇਢ ਕੁ ਵਜੇ ਦੀ ਆ।
ਨਾਮ ਮੇਰਾ ਪਰਮਿੰਦਰ ਕੁਮਾਰ ਹੈ ਜੀ, ਪਿੰਡ ਤੱਖਰਾਂ। ਇਹ ਸਾਡੀ ਚਾਚੀ ਜੀ ਨਾਲ ਅੱਜ ਵਾਰਦਾਤ ਹੋਈ ਆ। ਦੁਪਹਿਰ ਡੇਢ ਕੁ ਵਜੇ ਦੀ ਗੱਲ ਆ। ਘਰੇ ਇਕੱਲੇ ਹੀ ਸੀਗੇ, ਮੁੰਡਾ ਸਕੂਲੋਂ ਆਇਆ ਸੀਗਾ ਪੜ੍ਹ ਕੇ, ਤਾਂ ਉਧਰ ਕੱਪੜੇ ਬੰਦ ਬਦਲਣ ਲੱਗਿਆ ਸੀਗਾ ਅਤੇ ਬਾਈਕ 'ਤੇ ਆਇਆ, ਬਾਈਕ ਘੁਮਾ ਕੇ ਬਾਹਰ ਖੜ੍ਹੀ ਕਰ ਲਈ। ਆ ਕੇ ਗੇਟ ਖੜਕਾ ਕੇ ਕਹਿੰਦਾ ਕਿ ਤੁਹਾਡੇ ਮੁੰਡੇ ਦੀ ਡੈਥ ਹੋਈ ਆ। ਇਹ ਕਹਿੰਦੇ ਹਾਂਜੀ ਡੈਥ ਹੋਈ ਆ। ਇੰਨੇ ਬਸ ਪਿੱਛੇ ਨੂੰ ਇਹਨਾਂ ਨੂੰ ਬਾਲੀਆਂ ਲਾਹ ਕੇ ਤਾਂ ਧੱਕਾ ਮਾਰ ਕੇ ਸਿੱਟ ਗਿਆ ਵੀ ਮੇਰੇ ਮਗਰ ਨਾ ਆ ਜਾਣ। ਬਸ ਮੈਨੂੰ ਵੀ ਘਰੇ ਬੈਠੇ ਨੂੰ ਬਾਅਦ 'ਚ ਫਿਰ ਇਹਨਾਂ ਨੇ ਫੋਨ ਕਰਕੇ ਦੱਸਿਆ ਵੀ ਇੱਦਾਂ ਇੱਦਾਂ ਹੋ ਗਈ, ਤਾਂ ਉਸੇ ਟਾਈਮ ਆ ਗਏ। ਮੁੜ ਕੇ ਮੁੰਡਾ ਕਹਿੰਦਾ ਦੇਖਿਆ ਬਾਹਰ ਜਾ ਕੇ, ਉਹ ਕਹਿੰਦਾ ਵੀ ਉਹ ਮੈਂ ਮੂੰਹ ਬੰਨਿਆ ਹੋਇਆ ਸੀਗਾ ਨੀਲੇ ਪਰਨੇ ਨਾਲ, ਵੀ ਨਿਕਲ ਗਿਆ ਗਾਂਹ ਨੂੰ। ਬਾਕੀ ਹੁਣ ਇਹ ਨਹੀਂ ਪਤਾ ਵੀ ਗਿਆ ਕਿੱਧਰ ਨੂੰ ਆ।
ਕੰਪਲੇਂਟ ਲਿਖਾਤੀ?
ਨੰਬਰ ਕੋਈ ਨਹੀਂ ਦੇਖਿਆ। ਕੰਪਲੇਂਟ ਥਾਣੇ ਲਿਖਾਤੀ ਹੈ ਜੀ, ਆਏ ਸੀਗੇ ਮੁਲਾਜ਼ਮ।
ਅੱਛਾ ਜੀ।
ਹਾਂਜੀ, ਤਾਂ ਦੁਬਾਰਾ ਉਹਨਾਂ ਨੇ ਫੇਰ ਆਉਣਾ ਬਿਆਨ ਲੈਣ ਲਈ। ਹਾਂਜੀ, ਬਾਕੀ ਰੋਡ 'ਤੇ ਕੈਮਰੇ ਚੈੱਕ ਕਰ ਗਏ ਉਹ ਉਹ ਹਾਂਜੀ।
ਠੀਕ।
ਬਾਕੀ ਦੇਖੋ ਹੁਣ ਕੀ ਕਾ- ਕਾਰਵਾਈ ਕਰਦੇ ਆ ਪੁਲਿਸ ਵਾਲੇ। ਹਾਂਜੀ।
ਹਾਂਜੀ ਭਾਈ, ਕੀ ਨਾਮ ਆ ਤੁਹਾਡਾ?
ਮੇਰਾ ਨਾਂ ਹੈਰੀ।
ਕੀ ਹੋਇਆ?
ਮੈਂ ਇੱਦਾਂ ਸਕੂਲੋਂ ਆਇਆ ਸੀਗਾ, ਮੈਂ ਜਦੋਂ ਇੱਦਾਂ ਕੱਪੜੇ ਬਦਲਦਾ ਸੀਗਾ, ਜਦ ਤੀਕਰ ਬਾਹਰ ਕੁੰਡਾ ਖੜਕਿਆ ਕੁੰਡਾ ਖੜਕਿਆ ਸੀਗਾ ਫਿਰ ਮੰਮੀ ਗਏ ਸੀ ਕੁੰਡਾ ਖੋਲ੍ਹਣ।
ਉੱਚੀ ਬੋਲ।
ਫਿਰ ਜਦ ਤੀਕਰ ਮੰਮੀ ਨੇ ਰੌਲਾ ਪਾਇਆ ਸੀ, ਮੈਂ ਬਾਹਰ ਗਿਆ, ਮੰਮਾ ਨੇ ਫਿਰ ਦੱਸਿਆ ਇੱਦਾਂ ਚੋਰ ਲਾਹ ਕੇ ਲੈ ਗਿਆ ਬਾਲੀਆਂ। ਫਿਰ ਮੈਂ ਬਾਹਰ ਗਿਆ, ਜਦ ਤੀਕਰ ਉਹ ਚਲੇ ਗਿਆ ਸੀ।
ਦੇਖਣ ਗਏ ਤੁਸੀਂ ਮਗਰ?
ਹਾਂਜੀ, ਗਏ ਸੀ।
ਕਿੰਨੇ ਜਣੇ ਸੀਗੇ?
ਇਕੱਲਾ ਹੀ ਸੀ।
ਇਕੱਲਾ ਹੀ ਸੀ ਉਹ?
ਹਾਂਜੀ।
ਮੋਟਰਸਾਈਕਲ ਪਤਾ ਕਿੱਦਾਂ ਦਾ ਸੀ?
ਮੈਂ ਮੋਟਰਸਾਈਕਲ ਦੇਖਿਆ, ਚਲੇ ਗਿਆ ਸੀ ਜਦ ਤੀਕਰ।